ਅੱਜ ਸ਼੍ਰੀ ਬਾਲ ਕ੍ਰਿਸ਼ਨ ਸ਼ਰਮਾ ਜੀ ਬੀਕੇ ਢਾਬੇ ਵਾਲੇ ਐਮ.ਪੀ ਕੈਂਡੀਡੇਟ, ਜਿਨ੍ਹਾਂ ਦਾ ਚੋਣ ਨਿਸ਼ਾਨ ਬੈਟ ਸੀ, ਅੱਜ ਵੋਟਾਂ ਤੋਂ ਬਾਅਦ ਪਬਲਿਕ ਦਾ ਪਿੰਡ ਮਾਲੀ ਵਿਖੇ ਉਹਨਾਂ ਦਾ ਧੰਨਵਾਦ ਕਰਨ ਗਏ, ਜਿਨ੍ਹਾਂ ਨੇ ਸ਼੍ਰੀ ਬਾਲ ਕ੍ਰਿਸ਼ਨ ਸ਼ਰਮਾ ਜੀ ਦਾ ਸਮਰਥਨ ਕੀਤਾ ਅਤੇ ਪਿੰਡ ਵਾਲਿਆਂ ਨੇ ਆਪਣੀਆਂ ਮੁਸ਼ਕਲਾਂ ਸ਼੍ਰੀ ਬਾਲ ਕ੍ਰਿਸ਼ਨ ਜੀ ਨੂੰ ਦੱਸੀਆਂ ਅਤੇ ਸ਼੍ਰੀ ਬਾਲ ਕ੍ਰਿਸ਼ਨ ਜੀ ਨੇ ਪਬਲਿਕ ਨੂੰ ਵਿਸ਼ਵਾਸ ਦਿਵਾਇਆ ਕਿ ਉਹ ਉਹਨਾਂ ਦਾ ਹਰ ਸਮੇਂ ਸਾਥ ਦੇਣ ਲਈ ਤਿਆਰ ਹਨ, ਜਿਵੇਂ ਕਿ ਪਬਲਿਕ ਨੂੰ ਪਹਿਲਾਂ ਸਾਥ ਦਿੱਤਾ ਸੀ। ਅੰਮ੍ਰਿਤਸਰ ਤੋਂ ਮਧੂ ਰਾਜਪੂਤ ਦੀ ਖਾਸ ਰਿਪੋਰਟ।
ਤੁਹਾਨੂੰ ਇਹ ਸਲਾਬੀ ਕਣਕ ਦਿੰਦੇ ਨੇ, ਥੱਲੇ ਬੈਠੀ ਕਣਕ ਦਿੰਦੇ ਆ, ਉੱਤੋਂ ਵਾਲੀ ਕਣਕ ਹੇਰਾ ਫੇਰੀ ਨਾਲ ਖਾ ਜਾਂਦੇ ਨੇ।
ਕਣਕ ਉਹ
ਤੇ ਸਰਕਾਰ ਵੱਲੋਂ ਜਿਹੜਾ ਤੁਹਾਨੂੰ ਹਾਂ, ਸੜਕ
ਕੱਟੀ ਜਾਂਦੀ।
ਤੋਂ ਸਾਲ ਦੋ ਸਾਲ ਕੱਟਦੇ
ਸੜਕਾਂ ਸੜਕ ਸਰਕਾਰ ਵੱਲੋਂ ਜਿਹੜਾ ਤੁਹਾਨੂੰ ਐਫ ਸੀ ਆਈ ਦਾ ਇੱਕ ਮਹਿਕਮਾ ਹੈ, ਜਿਹੜਾ ਕਿ ਆਪਾਤਕਾਲ ਵਾਸਤੇ ਮੁਸ਼ਕਲਾਂ ਕੋਈ ਆ ਜੇ ਦੇਸ਼ ਨੂੰ, ਸਰਕਾਰ ਨੂੰ, ਉਹਦੇ ਵਾਸਤੇ ਖੰਡ ਵੀ ਹੁੰਦੀ ਹੈ ਜਿਹੜੀ ਤੁਸੀਂ ਡੀਪੋਆਂ 'ਚ ਪਹਿਲਾਂ ਦੇਖਦੇ ਸੀ, ਤੇ ਉਹਦੇ ਵਿੱਚ ਕਣਕ ਵੀ ਹੁੰਦੀ ਹੈ, ਦਾਲ ਵੀ ਹੁੰਦੀ ਹੈ, ਚਾਵਲ ਵੀ ਹੁੰਦੇ ਆ, ਪੰਜ ਛੇ ਕਿਸਮਾਂ ਦੀਆਂ ਚੀਜ਼ਾਂ ਹੁੰਦੀਆਂ, ਪਰ ਉਹ ਸਾਰੀਆਂ ਚੀਜ਼ਾਂ ਖਾ ਜਾਂਦੇ। ਸਿਰਫ ਤੁਹਾਨੂੰ ਕੀ ਦਿੰਦੇ ਆ? ਕੱਲੀ ਕਣਕ।
ਉਹ ਕਣਕ ਬੰਦ
ਉਹ ਉਹ ਥੋੜਾ ਸਮੇਂ ਠਹਿਰੋ, ਇਹਨਾਂ ਦੇ ਨੱਕ 'ਚ ਦਮ ਕਰ ਦਿਆਂਗੇ ਆਪਾਂ, ਔਰ ਜਿੰਨੀਆਂ ਚੀਜ਼ਾਂ ਸਰਕਾਰੀ ਫੰਡ ਜਮ੍ਹਾਂ ਹੋਈਆਂ ਨਾ, ਉਹ ਸਾਰੀਆਂ ਤੁਹਾਡੇ ਤੱਕ ਪਹੁੰਚਾ ਦਾਂਗੇ ਆਪਾਂ। ਮੇਰਾ ਨਾਮ ਬਾਲ ਕ੍ਰਿਸ਼ਨ ਸ਼ਰਮਾ ਜੀ, ਜੋ ਕਿ ਬਟਾਲਾ ਰੋਡ ਦੇ ਵਿੱਚ ਰਹਿਣ ਵਾਲਾ ਹਾਂ। ਮੈਂ ਇਲੈਕਸ਼ਨ 'ਚ ਖੜਾ ਸੀ, ਬੈਟ ਬੱਲਾ ਮੇਰਾ ਨਿਸ਼ਾਨ ਸੀ ਅਠਾਈ ਨੰਬਰ ਤੇ, ਜੋ ਕਿ ਮਾਲੀ ਪਿੰਡ ਵਿੱਚ ਮੈਂ ਹੁਣ ਆਇਆ। ਇਸ ਵੇਲੇ ਛੇ ਵਜੇ ਮੁਕੰਮਲ ਵੋਟ ਹੋਈ ਹੈ ਤੇ ਬਹੁਤ ਹੀ ਵਧੀਆ ਜਿਹੜਾ ਇਸ ਕਲੋਨੀ 'ਚ ਮੈਨੂੰ ਹੰਗਾਰਾ ਮਿਲਿਆ, ਅੱਛਾ ਲੱਗਾ। ਇਹਨਾਂ ਲੋਕਾਂ ਨੇ ਮੇਰੀ ਬੜੀ ਸਪੋਰਟ ਕੀਤੀ, ਸੋ ਮੇਰੇ ਕੋਲ ਰਿਹਾ ਨਹੀਂ ਗਿਆ ਔਰ ਮੈਂ ਇਹਨਾਂ ਦਾ ਧੰਨਵਾਦ ਕਰਨ ਵਾਸਤੇ ਪਹੁੰਚਿਆ। ਬਹੁਤ ਹੀ ਅੱਛੇ ਪਰਿਵਾਰ ਇੱਥੇ, ਜਿਹੜਾ ਕਿ ਪਾਰਟੀਆਂ ਤੋਂ ਦੁਖੀ ਹੋ ਚੱਲਿਆ ਸੀ ਔਰ ਸੱਤਰ ਸਾਲ ਹੋ ਗਏ ਇਹਨਾਂ ਨੂੰ ਇੱਥੇ ਇਲਾਕੇ 'ਚ ਰਹਿੰਦੇ ਨੂੰ, ਅਜੇ ਤੱਕ ਕੱਚੀਆਂ ਸੜਕਾਂ ਨੇ। ਸੋ ਇੱਥੇ ਕੋਈ ਸੁਣਵਾਈ ਨਹੀਂ ਕਰਦਾ ਪਿਆ। ਸੋ ਮੈਂ ਇਹਨਾਂ ਨੂੰ ਯਕੀਨ ਦਿਲਵਾ ਰਿਹਾ ਕਿ ਮੈਂ ਅਗਰ ਜਿੱਤ ਕੇ ਆਉਣਾ ਤਾਂ ਪਹਿਲੀ ਗਲੀ ਤੁਹਾਡੀ ਬਣੇਗੀ ਔਰ ਜਿਹੜੇ ਵੀ ਕੰਮ ਹੋਣਗੇ, ਚਾਹੇ ਸੀਵਰ ਦਾ ਹੈ, ਪਾਣੀ ਦਾ ਹੈ, ਉਹ ਤੁਹਾਡੇ ਪਹਿਲੇ ਤੌਰ ਤੇ ਮੈਂ ਇੱਥੋਂ ਸ਼ੁਰੂਆਤ ਕਰਾਵਾਂਗਾ। ਸੋ ਪਹਿਲੋਂ ਵੀ ਮੈਂ ਜੋ ਕੁਝ ਵੀ ਆਪਣੇ ਵੱਲੋਂ ਸਹਾਇਤਾ ਜਾਂ ਮਦਦ ਲੋਕਾਂ ਦੀ ਕਰਦੇ ਸੀ, ਉਹਨਾਂ ਚੀਜ਼ਾਂ ਨੂੰ ਦੇਖ ਕੇ ਹੀ ਇਹਨਾਂ ਨੇ ਮੈਨੂੰ ਬੁਲਾਇਆ ਸੀ। ਸੋ ਬਾਕੀ ਤੁਸੀਂ ਇਹਨਾਂ ਨਾਲ ਰੂਬਰੂ ਹੋ ਕੇ ਗੱਲ ਕਰ ਸਕਦੇ ਹੋ। ਧੰਨਵਾਦ ਜੀ।
ਹਾਂਜੀ ਵੀ, ਸਭ ਤੋਂ ਪਹਿਲਾਂ ਜੀ ਆਪਣਾ ਸ਼ੁਭ ਨਾਮ ਦੱਸਣਾ ਜੀ।
ਮੇਰਾ ਨਾਂ ਗੁਰਮੀਤ ਕੌਰ, ਨਿਹੰਗਾਂ ਦਾ ਡੇਰਾ, ਕਾਲਿਆਂ ਵਾਲਾ ਮੋੜ। ਅਸੀਂ ਬੜੀ ਬੇਨਤੀ ਦੇ ਨਾਲ ਗੱਲ ਕੀਤੀ ਭਾਜੀ ਹੁਣਾਂ ਨਾਲ ਤੇ ਸਾਡੀ ਇਹਨਾਂ ਨੇ ਬਾਂਹ ਗਰੀਬੀ ਦੇ ਵਿੱਚ ਸਾਡੀ ਇਹ ਫੜਨ ਵਾਲੇ ਆ। ਅਸੀਂ ਇਹਨਾਂ ਨੂੰ ਵੋਟ ਪਾਵਾਂਗੇ ਕਾਮਯਾਬ ਹੋ ਕੇ, ਤਾਂ ਅਸੀਂ ਕਾਮਯਾਬ ਕਰਾਂਗੇ ਇਹਨੂੰ। ਕਦੇ ਵੀ ਲੋੜ ਸਾਨੂੰ ਕਿਸੇ ਚੀਜ਼ ਦੀ ਪੈ ਜਾਵੇ ਤੇ ਅਸੀਂ ਇਹਦੇ ਕੋਲ ਜਾਵਾਂਗੇ ਤੇ ਗਾਂਹ ਵਾਸਤੇ ਵੀ, ਅੱਗੇ ਵਾਸਤੇ ਵਧਣ ਵਾਸਤੇ ਰੱਬ ਇਹਨਾਂ ਨੂੰ ਬਲ ਬਖਸ਼ੇ। ਤੇ ਭੈਣ ਭਾਈਆਂ ਦਾ ਇਹੋ ਆ ਵੀ ਸਾਰੇ ਇਸ ਤਰ੍ਹਾਂ ਰਲ ਮਿਲ ਕੇ ਸਹਿਯੋਗ ਦੇਣਗੇ ਇਹਨਾਂ ਨੂੰ।
ਮੇਰਾ ਨਾਮ ਜੋਤੀ ਆ। ਮੈਂ ਨਿਹੰਗਾਂ ਦੇ ਡੇਰੇ ਦੀ ਰਹਿਣ ਵਾਲੀ ਹਾਂ, ਨਿਹੰਗਾ ਡੇਰੇ ਦੀ ਰਹਿਣ ਵਾਲੀ ਹਾਂ, ਰਾਮਤੀਰਥ ਰੋਡ, ਨਿਹੰਗਾਂ ਦਾ ਡੇਰਾ, ਕਾਲਿਆਂ ਦਾ ਮੋੜ। ਮੈਂ ਨਾ ਸਰ ਨੂੰ ਕਾਫੀ ਟਾਈਮ ਤੋਂ ਜਾਣਦੀ ਹਾਂ। ਸਰ ਨੇ ਬਹੁਤ ਸਾਡੀ ਹੈਲਪ ਕੀਤੀ। ਚੌਦਾਂ ਤੋਂ ਪੰਦਰਾਂ ਕੁੜੀਆਂ ਦਾ ਵਿਆਹ ਕਰਵਾਇਆ, ਰਾਸ਼ਨ ਭੇਜਦੇ ਰਹੇ ਆ, ਗੱਡੀਆਂ ਗੱਡੀਆਂ ਸਬਜ਼ੀਆਂ 'ਤੇ ਭੇਜਦੇ ਰਹੇ, ਠੀਕ ਆ। ਸਰ ਨੇ ਬੜੀ ਸਾਡੀ ਹੈਲਪ ਕੀਤੀ ਆ। ਇਹ ਸਾਰੇ ਮੇਰੇ ਨਾਲ ਆ, ਜਿਨ੍ਹਾਂ ਦੀ ਮੈਂ ਹੈਲਪ ਕਰਵਾਈ ਆ, ਇਹ ਮੇਰੇ ਨਾਲ ਆ। ਅਤੇ ਅੱਜ ਸਾਨੂੰ ਅਸੀਂ ਵੋਟਾਂ ਪਵਾਈਆਂ ਵਾ ਸਾਨੂੰ ਕਾਮਯਾਬ ਕਰਨ ਵਾਸਤੇ।
ਅਗਾਂਹ ਵਾਸਤੇ ਤੁਸੀਂ ਇਹਨਾਂ ਦਾ ਪੂਰਾ ਸਮਰਥਨ ਕਰੋ?
ਹਾਂਜੀ ਹਾਂਜੀ ਕਰਾਂਗੇ। ਮੇਰੇ ਸਾਰੇ ਇਹ ਸਾਰੇ ਮੇਰੇ ਨਾਲ ਹੈਗੇ ਆ। ਹਾਂਜੀ।
ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇੱਕ ਵਾਰ ਫਿਰ?
ਸਰ ਬਾਰੇ ਮੈਂ ਕਹਿਣਾ ਚਾਹੁੰਦੀ ਹਾਂ ਕਿ ਸਰ ਬਹੁਤ ਚੰਗੇ ਆ, ਬਹੁਤ ਸਾਡੀ ਹੈਲਪ ਕਰਦੇ ਆ। ਬਿਨਾਂ ਹੀ ਜਿਨ੍ਹਾਂ ਨੂੰ ਨਹੀਂ ਵੀ ਜਾਣਦੇ, ਉਹਨਾਂ ਦੀ ਵੀ ਹੈਲਪ ਕਰਦੇ ਆ। ਜਾਂ ਮਾੜਾ ਜਿਹਾ ਫੋਨ ਕਰ ਦਈਏ ਕਿ ਸਰ ਇੱਥੇ ਕਿਸੇ ਨੂੰ ਪ੍ਰੋਬਲਮ ਆ, ਸਰ ਉੱਥੇ ਹੀ ਪਹੁੰਚ ਜਾਂਦੇ ਆ। ਕੋਈ ਮਰਗ ਹੋ ਗਈ ਆ ਕਿਤੇ, ਜਿਨ੍ਹਾਂ ਨੂੰ ਮੈਂ ਮੈਂ ਨਹੀਂ ਜਾਣਦੀ, ਮੈਨੂੰ ਕੋਈ ਦੱਸਦਾ ਵਾ, ਮੈਂ ਸਰ ਨੂੰ ਫੋਨ ਕਰ ਦਿੰਦਾ, ਸਰ ਪਹੁੰਚ ਜਾਂਦੇ ਉੱਥੇ।
ਮੌਜੂਦਾ ਸਰਕਾਰਾਂ ਕੋਲੋਂ ਕਿੰਨੀ ਕੁ ਉਮ- ਉਮੀਦ ਸੀ ਤੁਹਾਨੂੰ?
ਮੈਨੂੰ ਕੋਈ ਕੋਈ ਉਮੀਦ ਨਹੀਂ ਸੀ, ਕੋਈ ਉਮੀਦ ਨਹੀਂ ਸੀ।
ਸਾਨੂੰ ਸਰਕਾਰ ਤੋਂ ਕੋਈ ਉਮੀਦ ਨਹੀਂ ਤੇ ਨਾ ਸਾਡੀ ਕਿਸੇ ਨੇ ਸੁਣੀ ਆ ਸਰਕਾਰ ਨੇ।
ਕੋਈ ਕਿਸੇ ਨੇ ਸੁਣੀ।
ਇੱਥੇ ਸੱਤਰ ਸਾਲ ਹੋ ਗਿਆ, ਕੋਈ ਸਕੂਲ ਦੀ ਨਹੀਂ ਸਾਡੀ ਮੰਗ ਪੂਰੀ ਕੀਤੀ, ਕੋਈ ਪਾਣੀ ਦੀ ਨਹੀਂ ਸਾਡੀ ਮੰਗ ਕੀਤੀ, ਕੋਈ ਕਬਰਸਤਾਨ ਨਹੀਂ ਗਾ ਇੱਥੇ। ਤੁਹਾਨੂੰ ਕਿਹੜੀਆਂ ਕਿਹੜੀਆਂ ਅਸੀਂ ਜ਼ਰੂਰਤਾਂ ਦੀਆਂ ਗੱਲਾਂ ਦੱਸੀਏ? ਸਾਡੇ ਨਿੱਕੇ ਨਿੱਕੇ ਬੱਚੇ ਗਲੀਆਂ ਦੇ ਵਿੱਚ ਤੁਰੇ ਫਿਰਦੇ ਆ। ਕੋਈ ਇੱਥੇ ਕੋਈ ਬਣੀ ਨਹੀਂ ਗੀ ਬੱਚਿਆਂ ਵਾਸਤੇ, ਦਵਾਈ ਦਾਰੂ ਵਾਸਤੇ ਕੋਈ ਲੈਬੋਰਟਰੀ ਨਹੀਂ ਗੀ ਇੱਥੇ ਹੈਗੀ।
ਇਸੇ ਕਰਕੇ ਮੈਨੂੰ ਜਦੋਂ ਪਤਾ ਲੱਗਾ ਤੇ ਮੈਂ ਆਪਣੇ ਭੈਣ ਭਾਈਆਂ ਨੂੰ ਕਿਹਾ ਵਾ ਕਿ ਆਪਾਂ ਮਤਲਬ ਆਪਾਂ ਉਹਨਾਂ ਵੱਲ ਚੱਲੀਏ ਕਿ ਜਿਹੜੀ ਸਾਡੀ ਬਾਂਹ ਫੜਦੇ ਆ। ਅੱਜ ਤੱਕ ਕਿਸੇ ਨੇ ਸਾਡੀ ਬਾਂਹ ਨਹੀਂ ਫੜੀ, ਕਿਸੇ ਨੇ ਬਾਂਹ ਨਹੀਂ ਫੜੀ।
ਅਸੀਂ ਰਲ ਮਿਲ ਕੇ ਫੜੀ ਸੀ, ਕਿਸੇ ਨੇ ਸੁਣੀ ਨਹੀਂ ਸੀ ਸਾਡੀ। ਵੋਟਾਂ ਆਉਂਦੇ ਸੀ ਤੇ ਲੈ ਕੇ ਚਲੇ ਜਾਂਦੇ।
ਮੇਰਾ ਹਸਬੈਂਡ ਬਿਮਾਰ ਹੋਇਆ, ਮੈਂ ਇੰਨੇ ਤਰਲੇ ਲਿੱਤੇ ਕਦੀ
ਕਈ ਗਰੀਬ ਇਹੋ ਜਿਹੇ ਜਿਨ੍ਹਾਂ ਦੇ ਕੋਠਿਆਂ ਦੀ ਛੱਤ ਵੀ ਨਹੀਂ ਹੈਗੀ।
ਤੇ ਕਿਸੇ ਨੇ ਸਾਥ ਨਹੀਂ ਦਿੱਤਾ, ਕਿਸੇ ਨੇ ਸਾਥ ਨਹੀਂ ਦਿੱਤਾ ਵੀ।
ਹੁਣ ਆਹ ਭੈਣ ਆ, ਆਹ ਭੈਣ ਇਕੱਲੀ ਰਹਿੰਦੀ, ਮਾਂ ਪੁੱਤ ਹੈਗੇ ਆ, ਕੁਛ ਨਹੀਂ ਹੈਗਾ ਇਹਦਾ।
ਕੋਈ ਪਿਲਸਣ ਦਾ ਨਹੀਂ ਕੋਈ ਇੰਤਜ਼ਾਮ ਇੱਥੇ।
ਇਹਨੂੰ ਮਤਲਬ ਕੋਈ ਨਹੀਂ ਮਤਲਬ ਮੇਰੀ ਬਾਂਹ ਫੜਨ ਦਿਆ ਕਿ ਜਾਂ ਅਸੀਂ ਕੁਛ ਕਰਵਾ ਦਈਏ ਜਾਂ ਕੁਛ। ਇਹਨੂੰ ਬੁਲਾਇਆ ਮੈਂ ਇਸ ਕਰਕੇ ਹੈਂ।
ਫੇਰ ਫਾਰਮ ਆਖ ਦਿੰਦੇ ਕੋਠਿਆਂ ਦੇ ਭਰ ਲਓ, ਮੁੜ ਕੇ ਦਿੰਦੇ ਕੁਛ ਨਹੀਂ। ਆਹ ਫਾਰਮ ਭਰ ਲਓ, ਮੁੜ ਕੇ ਮਿਲਦਾ ਕੱਖ ਨਹੀਂ।
ਤਕਰੀਬਨ ਇੱਦਾਂ ਹੀ ਆ, ਲਾਰੇ ਹੀ ਲਾ ਜਾਂਦੇ ਆ ਲਾਰੇ।
ਆਹ ਵੇਖੋ ਨੌਜਵਾਨਾਂ ਕੁੜੀਆਂ ਜਿਨ੍ਹਾਂ ਦੇ ਘਰ ਵਾਲੇ ਮਰੇ, ਕੋਈ ਬੱਚਿਆਂ ਦੀ ਪਿਲਸਣ ਨਹੀਂ, ਕੋਈ ਉਹਨਾਂ ਦੀ ਛੱਤਾਂ ਚੋਣ ਦਈਆਂ, ਭਾਵੇਂ ਰਾਤ ਡਿੱਗ ਜਾਣ ਭਾਵੇਂ ਦਿਨੇ ਡਿੱਗ ਜਾਣ, ਕੋਈ ਸੁਣਦਾ ਨਹੀਂ,
ਇਸ ਇਲਾਕੇ 'ਚ ਨਸ਼ਾ ਬਹੁਤ ਜ਼ਿਆਦਾ ਵਾ, ਬਹੁਤ ਜ਼ਿਆਦਾ ਨਸ਼ਾ ਵਾ। ਭੈਣਾਂ ਤੇ ਜਿਨ੍ਹਾਂ ਨੂੰ ਹੁਣ ਮੈਂ ਉਹ ਆਈ ਆ ਨਹੀਂ ਆ ਹੋ ਕੇ ਚਲ ਗਿਆ, ਉਹਨੂੰ ਵਿਚਾਰੀ ਨੂੰ ਨਸ਼ੇ, ਉਹਦਾ ਬੱਚੇ ਨਸ਼ੇ ਕਰਦੇ, ਉਹਨਾਂ ਨੂੰ ਅਟੈਕ ਹੋ ਗਿਆ ਵਾ ਵਿਚਾਰੀਆਂ ਨੂੰ, ਇੰਨਾ ਜ਼ਿਆਦਾ ਪਰੇਸ਼ਾਨ ਹੈਗੀ ਆ ਵਾ ਪੁੱਤਾ। ਸੁਣੋ ਯਾਰ, ਅੱਗੇ ਆਣ ਕੇ ਬੋਲੋ, ਬੋਲੋ ਤੁਸੀਂ ਵੀ।
ਕੋਈ ਸੁਣਦਾ ਨਹੀਂ, ਨਾ ਕੋਈ ਮੈਂਬਰ।
तिम्मा देवी, मैं काले मोड़ रहती हूँ। आज बीस पच्चीस साल हो गया मेरे इतने बैठला, मेरे कोई सुनवाई नहीं ले रहे हैं। नहीं तो कोई कागज बनाओ जाओ, बच्चा के सर्टिफिकेट बनाओ, चाहे स्कूल बारे बनाओ, कोई नहीं सुनवाई लेती है। आज बीस पच्चीस साल हो गया पंजाब बैठला, ने मैनू कोई जगह देती है, नहीं तो कोई घर देती है। किराया पाँच हज़ार भरती हूँ महीना में, गरीब बंदा कोई सुनाई नहीं लेती है।
आज आपने वोट डाली है?
वोट डाली हूँ,
किनके हक में डाली है?
अथी पर डालिया हूँ, बेड पर। ਜਦੋਂ जीतेगी ਉਦੋਂ ਅੱਗੇ बढ़ाएंगे तो फिर ਅੱਗੇ वोट देंगी। ਜਦੋਂ
आप बाबू जी के बारे में क्या कहना चाहते हो?
बाबू के जाने कहने चाहती हूँ कि मेरे ਅੱਗੇ ਅੱਗੇ बढ़ाओ तो आओ, ਅੱਗੇ बढ़ाउनी है। मेरे इतनी बहुत मेहरबानी हैगा। आज मेरे पुत या डेढ़ तीन महीना साल हो गया बीमार गिरला, केनू ही थरले काटो, कोई नहीं साथ दे रहे हैं। दुनिया कोई नहीं साथ दे रहे, अपना परिवार नहीं दे रहे हैं। जितना मैं दुखी हूँ, दुनिया के साथ नहीं दो तो वो नहीं साथ देती है।
ਪੁੱਛੋ, ਉੱਥੇ ਗਏ ਸੀ ਤੁਸੀਂ ਇਹਨਾਂ ਕੋਲ?
ਸ਼ਰਮਾ ਜੀ ਕੋਲ ਗਏ ਸੀ ਤੁਸੀਂ?
नहीं, मैं बेचारे तर नहीं गई हूँ।
ਨਹੀਂ ਨਹੀਂ, ਹਜੇ ਨਹੀਂ ਗਏ। ਜਦੋਂ ਇਹਨਾਂ ਦੇ ਹਸਬੈਂਡ ਦਾ ਹੋਇਆ ਸੀ ਨਾ ਐਕਸੀਡੈਂਟ, ਉਦੋਂ ਖੜਿਆ ਸੀ।
अभी ਉਦੋਂ ਐਕਸੀਡੈਂਟ ਹੋਇਆ था ਨਾ, ਉਦੋਂ ਨਹੀਂ ਗਿਆ। ਫਿਰ ਮੇਰਾ ਮੁੰਡਾ ਵੀ बीमार गिरिया, ਉਦੋਂ भी नहीं गया हूँ।
ਹੁਣ ਵੋਟਾਂ ਤੋਂ ਬਾਅਦ।
वोट के बाद ही कोई काम करनी, अब वो आगे बढ़ेंगे।
ਬਾਅਦ ਦਵਾਂਗੇ। ਹਾਂ, ਕਹਿੰਦੀ ਸੀ ਮੈਨੂੰ ਤੇ ਮੈਂ ਕਿਹਾ ਕਿ ਮੈਂ ਹਜੇ ਨਹੀਂ ਜਾਣਾ।
मैं गया था, इन्हों बोली अब ये बेचारी जनिया है, ये मैनू ਅੱਗੇ बढ़ा रहे हैं तो मैं ਅੱਗੇ बढ़नी है।
ਜਦੋਂ ਇਹਦੇ ਘਰ ਵਾਲਾ ਐਕਸੀਡੈਂਟ ਹੋਇਆ ਨਾ, ਉਦੋਂ ਮੈਨੂੰ ਲੈ ਕੇ ਗਈ ਹਾਂ ਸਰ ਕੋਲ, ਥੋੜ੍ਹੀ ਹੈਲਪ ਦਵਾਈ ਸੀ, ਹੈਲਪ ਹੈਲਪ ਦਵਾਈ ਆ।
वो तो सर दिया था सर, मैं मैं झूठ नहीं बोलना, सर दिया था मैनू। ये नहीं ये कि मैनू टाइम नहीं लगती, मैं इकल्ला जनानी हूँ, चार बच्चे हैं, स्कूल में पढ़ रहे हैं, तो कोई नहीं मैनू साथ दे रहे हैं।
ਚਲੋ ਠੀਕ, ਹਾਂ ਚਲੋ।